ਉਹ ਸਾਹਮਣੇ ਹੀ ਬਰਫ਼ ਪਈ।
ਹਾਂਜੀ ਹਾਂਜੀ, ਆਹ ਦੇਖ ਲਓ ਜੀ ਜੋਸ਼ੀ ਮਠ। ਹਾਂ, ਪਹਾੜਾਂ ਦੇ ਉੱਪਰ ਵਾਈਟ ਵਾਈਟ ਚਮਕ ਬਰਫ਼ ਪਈ ਹੋਈ ਉਹ। ਤੇ ਅਸੀਂ ਰੁਕੇ ਸੀ ਆ ਗੁਰਦੁਆਰਾ ਸਾਹਿਬ ਰਾਤੀ, ਇੱਥੇ ਆ ਗਏ ਸੀਗੇ। ਤੇ ਹੋਰ ਬਾਬਾ ਜੀ, ਦੋ ਦਿਨ ਰਹਿ ਗਈ ਯਾਤਰਾ ਹੋਣਾ ਨਾ?
ਹਾਂਜੀ, ਕੱਲ ਦੀ ਤੇ ਪਰਸੋਂ ਦੀ ਆ, ਦੋ ਦਿਨ ਰਹਿ ਗਏ।
ਅੱਛਾ ਜੀ, ਠੀਕ ਹੈ। ਕੱਲ ਤਾਂ ਉੱਪਰ ਬੰਦ ਹੋ ਗਈ ਸੀ ਯਾਤਰਾ।
ਹਾਂ, ਕੱਲ ਫਿਰ ਬਰਫ਼ ਬੜੀ ਪੈ ਗਈ, ਢਾਈ ਢਾਈ ਤਿੰਨ ਫੁੱਟ ਤੇ ਬਰਫ਼ ਰਹਿ ਗਈ ਹੁਣ।
ਹਾਂਜੀ, ਬਰਫ਼ ਦਾ ਕਰਕੇ। ਹਾਂਜੀ, ਤੁਸੀਂ ਕਿੱਥੋਂ? ਪੰਜਾਬ ਤੋਂ?
ਅੰਮ੍ਰਿਤਸਰ ਜ਼ਿਲ੍ਹਾ।
ਅੰਮ੍ਰਿਤਸਰ ਤੋਂ? ਅੱਛਾ ਜੀ, ਅੱਛਾ ਜੀ।
ਹਾਂਜੀ।
ਹੁਣ ਫਿਰ ਸੇਵਾ ਤੋਂ ਬਾਅਦ ਚਲ ਜਾਣਾ?
ਹਾਂ, ਬਾਰਾਂ ਤੇਰਾਂ ਨੂੰ ਸਮਾਪਤੀ ਹੈ।
ਅੱਛਾ ਜੀ, ਠੀਕ ਠੀਕ। ਫਿਰ ਕਿੱਦਾਂ ਇੱਥੇ ਗੁਰਦੁਆਰੇ ਦੀ ਦੇਖ ਰੇਖ ਫਿਰ ਸੰਗਤਾਂ?
ਇਹ ਪੰਜ ਪੰਜ ਕੁ ਜਾਣੇ ਰਹਿੰਦੇ, ਚਾਰ ਜਾਣੇ ਇੱਥੇ।
ਅੱਛਾ ਜੀ, ਠੀਕ ਹੈ।
ਹਾਂ, ਇੱਕ ਮੈਨੇਜਰ, ਦੋ ਸੇਵਾਦਾਰ, ਇੱਕ ਗ੍ਰੰਥੀ ਹੈ।
ਅੱਛਾ ਜੀ। ਅੱਛਾ, ਉਹ ਆਪਣੇ ਪੰਜਾਬੀ ਆ ਜਾਂ ਇੱਧਰੋਂ ਹੀ ਆ?
ਮੈਨੇਜਰ ਜਿਹੜਾ ਹਰਿਦੁਆਰ ਦਾ,
ਅੱਛਾ ਜੀ।
ਦੂਜੇ ਪੰਜਾਬੀ, ਪੰਜ ਚਾਰ ਜਾਣੇ ਪੰਜਾਬੀ ਰਹਿੰਦੇ।
ਅੱਛਾ ਜੀ, ਠੀਕ ਹੈ।
ਹਾਂਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ।
ਹਾਂਜੀ, ਨਾਲ ਦੀ ਸੰਗਤ ਜਿਹੜੀ ਉਹ ਲੁਧਿਆਣੇ ਦੇ ਆ।
ਹਾਂ।
ਦੇਖ ਲਓ ਸੈਫ ਦੇ ਕੰਮ।
ਸੈਮ ਦੇ ਕੰਮ ਦੇਖ ਲਓ, ਉੱਥੇ ਵੀ ਨਹੀਂ ਤੁਰਦਾ ਤੇ ਇੱਥੇ ਵੀ ਕਹਿੰਦਾ ਪੈਰ ਦੁਖਦਾ ਵਾ।
ਚਲੋ ਹੁਣ ਆਪਾਂ ਚੱਲੇ ਆ ਜੋਸ਼ੀ ਮਠ ਗੁਰਦੁਆਰਾ ਸਾਹਿਬ ਤੋਂ।
ਹਾਂ, ਕਿੱਧਰ ਲੱਗੀ ਪਾਰਕਿੰਗ?
ਪਰੇ ਆ।
ਹਾਂਜੀ।
ਚੰਗਾ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਹਾਂ, ਦੇਖ ਲਓ ਜੋਸ਼ੀ ਮਠ ਦਾ ਬਾਜ਼ਾਰ।
ਹਾਂ, ਹਾਂ, ਇਹ ਕਦੋਂ ਵਾਪਸੀ ਕਦੋਂ ਜਾਂਦੇ? ਇੱਥੋਂ ਹੀ ਜਾਣਾ ਸੀ ਸਵੇਰ। ਅੱਛਾ ਜੀ। ਇੱਥੇ ਬਾਰਾਂ ਤੇਰਾਂ ਤਰੀਕ ਨੂੰ।
ਠੀਕ ਆ ਜੀ। ਦੇਖੋ ਜੀ,
ਇਦਾਂ ਦੇ ਰਾਹ ਆ ਸਾਰੇ। ਐਤਕੀ ਰਾਹ ਬੜੇ ਖਰਾਬ ਮਿਲੇ ਆ।
ਬੜੇ ਖਰਾਬ ਆ ਰਾਹ ਕਿਤੇ।
ਆਪਣੇ ਪੰਜਾਬ 'ਚ ਇੰਨੇ ਹੜ੍ਹ ਆਏ ਆ, ਇੱਧਰ ਪਹਾੜਾਂ 'ਚ ਇੰਨੇ ਮੀਂਹ ਪਏ ਆ। ਬਹੁਤ ਜਗ੍ਹਾ ਤੇ ਇਦਾਂ ਬਸ ਚਿੱਕੜ ਚਿੱਕੜ, ਮੈਂ ਕਹਿੰਦੀ ਸੜਕਾਂ ਦਾ ਬੁਰਾ ਹਾਲ। ਟਨਲ ਆ ਗਈ ਜੀ, ਟਨਲ। ਹੁਣ ਆਪਾਂ ਇਹਦੇ ਵਿੱਚ ਦੀ ਲੰਘਣਾ। ਹਨੇਰਾ ਹੋ ਗਿਆ ਟਨਲ ਦੇ ਵਿੱਚ ਦੀ ਹੀ ਆ ਨਾ।
ਤਾਂ ਹੁਣ ਨਾ ਇਹ ਕੋਈ ਕੱਚਾ ਪਹਾੜ ਕੇ ਤਾਂ ਹੁਣ ਤੇ ਟਨਲ ਤੇ ਗੁਲਾਈ ਆ।
ਹਾਂ ਹਾਂ ਆ ਦੇਖੋ ਜੀ, ਆ ਗਏ ਬਾਹਰ। ਹੁਣ ਦਿਨ ਚੜਿਆ ਆ। ਹਾਂ ਵੇਖੋ, ਜਾਂਦੇ ਹੋਏ ਤੇ ਹਨੇਰਾ ਹੋ ਗਿਆ ਸੀਗਾ ਤੇ ਹੁਣ ਪਤਾ ਲੱਗਦਾ ਰਾਹਾਂ ਦਾ ਅਸਲੀ ਚੰਗੀ ਤਰ੍ਹਾਂ।
ਪਤਾ ਨਹੀਂ ਸੰਗਤ ਆ ਜਾਂਦੀ ਆ, ਬਾਬਾ ਜੀ ਹਿੰਮਤ ਦਿੰਦੇ ਉਹਨਾਂ ਨੂੰ। ਮੋਟਰਸਾਈਕਲਾਂ ਤੇ ਆਉਣਾ ਤਾਂ ਬਹੁਤ ਔਖਾ ਆ ਨਾ।
ਬਿਲਕੁਲ ਬਿਲਕੁਲ,
ਚਿੱਕੜ ਹੀ ਹੋਇਆ ਪਿਆ, ਚਿੱਕੜ।
ਬਹੁਤ ਚਿੱਕੜ ਆ, ਸੜਕ ਬਹੁਤ ਐਤਕੀ ਮਾੜੀ ਆ। ਹਰ ਥਾਂ ਹਰ ਦਸ ਕਿਲੋਮੀਟਰ ਤੋਂ ਟੁੱਟੀ ਹੋਈ ਹੈ ਸੜਕ।
ਹੂੰ
ਬਹੁਤ ਜ਼ਿਆਦਾ ਬੁਰਾ ਹਾਲ ਹੈ ਐਤਕੀ ਸੜਕਾਂ ਦਾ। ਤੇ ਮਾਲਕ ਹੀ ਆ ਲਈ ਆਉਂਦੇ ਆ ਸਤਿਗੁਰੂ ਕਲਗੀਧਰ ਪਿਤਾ ਜੀ। ਬੰਦੇ ਦੀ ਵੱਸ ਦੀ ਗੱਲ ਨਹੀਂ, ਬੰਦਾ ਆਜੂ ਆਪਦੀ ਹਿੰਮਤ ਦੇ ਨਾਲ, ਉਹ ਵਾਹਿਗੁਰੂ ਲਿਆਵੇ ਤੇ ਫੇਰ ਆ ਹੁੰਦਾ।
ਹੋਰ
ਸ਼ੁਕਰ ਆ ਮਾਲਕ ਦਾ, ਧੰਨ ਕਲਗੀਧਰ ਪਿਤਾ ਦਾ ਸ਼ੁਕਰ ਆ।
ਇੱਥੇ ਆਪਾਂ ਖੜੇ ਆ ਹੁਣ ਜੀ, ਰਸਤਾ ਮੂਹਰੇ ਥੋੜਾ ਜਿਹਾ ਖਰਾਬ ਆ ਤੇ ਇਹ ਆ ਹੁਣ ਗੱਡੀਆਂ ਲੰਘਣਗੀਆਂ ਤੇ ਫੇਰ ਆਪਾਂ ਲੰਘਾਂਗੇ ਉਧਰੋਂ, ਜਦੋਂ ਆਪਾਂ ਨੂੰ ਦਿਖੂਗਾ ਵੀ ਰਾਹ ਹੁਣ ਖਾਲੀ ਆ ਹਨਾ। ਉਹ ਸਾਹਮਣੇ ਦੇਖ ਲਓ, ਉੱਥੋਂ ਪਹਾੜ ਕਿਰਿਆ ਹੋਇਆ ਵਾ। ਉਹ ਦੇਖੋ ਆ ਗੱਡੀ ਮੂਹਰੇ ਖੜੀ ਆ। ਆਹ ਦੇਖੋ, ਆਹ ਦੇਖੋ, ਇਦਾਂ ਦੇ ਹਾਲ ਕਈ ਜਗ੍ਹਾ ਤੇ, ਮਤਲਬ ਕਿ ਬਹੁਤ ਰਾਹ ਖਰਾਬ ਮਿਲੇ ਆ।
ਪਹਾੜਾਂ ਤੇ ਰਾਹ ਹੀ ਇੰਨਾ ਕੁ।
ਹਨੇਰੇ ਗਏ ਆ ਇਦਾਂ ਦੇ ਰਾਹਾਂ ਵਿੱਚ ਦੀ ਆਪਾਂ ਇੱਥੋਂ ਲੰਘ ਕੇ ਹਨਾ। ਸੱਤ ਸੱਤ ਸਾਢੇ ਸੱਤ ਦਾ ਟਾਈਮ ਹੋਣਾ ਜਦੋਂ ਆਪਾਂ ਲੰਘੇ ਆ।
ਇਧਰੋਂ ਲੈ,
ਵਾਹਿਗੁਰੂ ਜੀ, ਕਿੰਨੇ ਖਤਰਨਾਕ ਰਾਹ ਆ ਹੈ।
ਇਧਰੋਂ ਲੈ ਮੜੀ ਫੋਟੋ।
ਦੇਖੋ ਕਿੰਨਾ ਛੋਟਾ ਜਿਹਾ ਰਾਹ ਹੈ ਨਿਕਲਣ ਵਾਲਾ।
ਥੋੜਾ ਪਿੱਛੇ ਲੱਗ। ਆਹ ਦੇਖੋ, ਕੰਮ ਤਾਂ ਬਥੇਰਾ ਉਦਾਂ ਕਰਦੇ ਆ ਇਹ, ਜਿੱਥੋਂ ਜਿੱਥੋਂ ਪਹਾੜ ਡਿੱਗਦੇ ਆ ਉਹਨੂੰ ਤੇ ਜਾਲੀਆਂ ਜੀਆਂ ਲਾ ਕੇ ਪੱਕੇ ਕੰਮ ਕਰਦੇ ਆ ਹਨਾ। ਕੱਚੇ ਪਹਾੜ ਹੋਣੇ ਆ ਇਹ ਨਾ।
ਕੱਚੇ ਨਹੀਂ ਹੈਗੇ ਤੇ ਪੱਕੇ ਹੀ ਆ, ਪੱਥਰ ਤੇ ਇਹਦਾ ਵੀ ਕਾਲਾ ਪੱਥਰ।
ਹੂੰ ਸਪੋਰਟ ਜੀ ਲਾਈ ਜਾਂਦੇ ਪਹਾੜਾਂ ਨੂੰ।
ਉਹ ਦੇਖੋ ਬੱਦਲ
ਆਹ ਦੇਖੋ ਜੀ ਬੱਦਲ ਪਹਾੜਾਂ ਦੇ ਵਿੱਚ।
ਪਾਣੀ ਆ, ਬੱਦਲ ਨਹੀਂ ਆ।
ਪਾਣੀ ਨਹੀਂ ਆ, ਬੱਦਲ ਆ।
ਤੇ ਪਹਾੜ ਥੱਲੇ।
ਸੰਗਤ ਸਾਡੀ ਤੁਰ ਪਈ ਸੀਗੀ, ਮੂੰਹ ਸੁੱਚੇ, ਚਾਹ ਪੀ ਲਈ ਸੀ, ਅੱਧਿਆਂ ਕੁ ਨੇ ਨਹੀਂ ਪੀਤੀ ਸੀਗੀ। ਹੁਣ ਇੱਥੇ ਰੁਕੇ ਆ ਪੂੜੀਆਂ ਛੋਲੇ ਖਾਣ ਲਈ। ਆਜੋ ਆਜੋ, ਇੱਧਰ ਗੱਡੀ ਸਾਈਡ ਤੇ। ਵਿਊ ਬਹੁਤ ਸੋਹਣੇ ਆ ਇੱਧਰ, ਲੋਕੇਸ਼ਨਾਂ ਇੰਨੀਆਂ ਸੋਹਣੀਆਂ। ਚਲੋ ਚਲੋ, ਖਾ ਲਈਏ ਕੁਛ। ਹਾਂਜੀ,
ਉਸੇ ਦਾ ਕਚੁੰਬਰ ਕੱਢ ਦਿੱਤਾ।
ਹਾਂਜੀ, ਸਮੋਸਾ ਗਰਮਾ ਗਰਮ।
ਜੀ ਛੋਲੇ ਪੂੜੀ ਆਪਣੇ।
ਵੀ ਕਾਲੇ ਆ।
ਕਾਲੇ ਛੋਲੇ ਆਪਣੇ ਚਿੱਟੇ ਹੁੰਦੇ ਆ ਨਾ।
ਬੱਬੂ, ਟੇਸਟ ਕਰੀ, ਠੀਕ ਆ?
ਆਪਾਂ ਪਹਿਲਾਂ ਇੱਕ ਪਲੇਟ ਲਈ ਵੀ ਟੇਸਟ ਕਰਨ ਲਈ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ।
ਹਾਂ, ਚਲੋ ਸਾਰੇ ਜਣੇ ਆ ਜਾਓ ਤੁਸੀਂ ਵੀ।
ਚਲੋ
ਟੇਸਟ ਕਰੋ ਬੋਲੋ, ਹੋਰ ਮੰਗਾ
ਕਰਦੇ
ਪਹਿਲਾਂ ਟੇਸਟ
ਲੈਂਦੇ ਆ।
ਕਰਦੇ ਪੂੜੀਆਂ ਤੇ ਪੂੜੀਆਂ ਉਹ ਕਰੋ।
ਕਰਕੇ ਦੇਖਦੇ ਆ। ਪਰੇ ਇੱਥੇ ਰੁਕੇ ਸੀ ਆਪਾਂ। ਸਮੋਸੇ ਵੀ ਆ ਗਏ ਆਪਣੇ।
ਚਾਰ ਪਲੇਟ ਪੂਰੀ ਲਿਆ ਹੋਰ।
ਮੰਮਾ ਜੀ,
इतने इतना खाना खाते हैं।
ਮੰਮਾ ਜੀ, ਛੋਲੇ ਪੂੜੀਆਂ ਹੈਗੇ ਔਰ ਭਟੂਰੇ ਵੀ ਤੇ ਲਿਆਓ, ਛੋਲੇ ਭਟੂਰੇ।
ਭਟੂਰੇ ਨਹੀਂ ਹੁੰਦੇ ਕਾਕੇ ਇੱਧਰ ਇਹਨਾਂ ਦੇ।
ਆ ਭਟੂਰੇ ਆ, ਕੀ ਆ?
ਇਹ ਇਹਨਾਂ ਦੀ ਆਈ ਭਟੂਰੇ।
ਇਹ ਇਹ ਪੂਰੀਆਂ।
ਚਾਹ ਆ ਗਈ ਹੁਣ ਆਪਣੀ ਜੀ। ਹੁਣ ਜੀ ਰੁਕੇ ਆ ਆਪਾਂ ਤੇਲ ਪਵਾਉਣ ਲਈ। ਪਾਪਾ ਲੱਗੇ, ਗੱਡੀ ਨੂੰ ਵੀ ਭੁੱਖ ਲੱਗ ਗਈ ਆ ਹੁਣ ਸਾਡੀ ਨੂੰ।
ਗੱਡੀ ਨੂੰ ਵੀ ਲੱਗੀ ਭੁੱਖ।
ਅਸੀਂ ਤਾਂ ਪੇਟ ਪੂਜਾ ਕਰ ਲਈ ਆ, ਹੁਣ ਗੱਡੀ ਦੀ ਵਾਰੀ ਆ। ਨਿਬੇੜੋ।
ਲਓ ਜੀ, ਰੁਕ ਗਏ ਰਸਤੇ 'ਚ।
ਬੱਬੂ ਲੈ ਪਾ ਮੇਰੇ ਬੱਚੇ।
ਬੱਬੂ ਕੀ ਕੱਢ ਲਿਆ ਜੀ?
ਚਿਪਸ।
ਚਿਪਸ, ਕੋਲਡ ਡਰਿੰਕ ਵੀ
ਇਹ ਠੰਡੀ ਆ ਕੋਲਡ ਡਰਿੰਕ ਨਾ।
ਹਾਂ, ਉਹ ਫੜ ਲਾ ਬਾਪੂ ਨੂੰ।
ਲੱਗੇ ਪੀਣ।
ਕੋਈ ਨਹੀਂ, ਉਹ ਮਾਮਾ ਜੀ,
ਲੈਣਾ ਹੋਰ?
ਮਾਮਾ ਜੀ ਕੋਲਡ ਡਰਿੰਕ ਹੋਰ ਲੈਣੀ?
ਆ।
ਰਾਸਤਾ ਬੰਦ ਆ,
ਐਵੇਂ ਰਸਤਾ ਬੰਦ ਆ।
ਬੰਦ ਆ।
ਉਹ ਨਹੀਂ ਬੰਦ, ਰਸਤਾ ਖਰਾਬ ਹੈ।
ਉਹ।
ਵਾਹਿਗੁਰੂ।
ਲੋ ਜੀ ਵੇਖੋ ਮੀਂਹ ਲੱਗ ਪਿਆ ਪੈਣ। ਮੀਂਹ ਦਾ ਕੋਈ ਪਤਾ ਨਹੀਂ ਲੱਗਦਾ ਇੱਧਰ, ਦਿਆਲ ਹੋਇਆ ਰਹਿੰਦਾ ਇੰਦਰ ਦੇਵਤਾ। ਟਾਈਮ ਹੋ ਗਿਆ ਆ ਡੇਢ ਵੱਜ ਗਿਆ।
ਰੱਬ ਲਾ ਪਿਆ, ਪਹਾੜ ਚੜਨ ਲੱਗ ਪਿਆ ਸੀ ਪਿੱਛੇ ਦੇਖੇ, ਪੱਥਰ ਬਹੁਤ ਜ਼ੋਰ ਨਾਲ ਡਿੱਗਣ ਡੇ।
ਹਾਂ ਅੱਛਾ, ਨਹੀਂ ਮੈਂ ਨਹੀਂ ਦੇਖਿਆ। ਹਾਂ ਪੱਥਰ ਬਾਰਿਸ਼ ਮੀਂਹ ਜੋ ਲੱਗ ਪਿਆ ਹੁਣ ਪੈਣ ਹਨਾ।
ਮੀਂਹ ਪੈਣ ਡਿਆ ਨਾ, ਕੱਚੇ ਕੱਚੇ।
ਪਹਿਲੀ ਵਾਰੀ ਦੇਖੀ ਅਸੀਂ ਇੰਨੀ ਗੰਗਾ ਤਾਂ ਉੱਪਰ। ਆਪਾਂ ਲਏ ਆ ਕੇਲੇ। ਆ ਦੇਖੋ ਕਿੰਨਾ ਸੋਹਣਾ ਫਰੂਟ ਪਿਆ ਨਾ ਕੋ, ਦੇਖੋ ਤਾਜ਼ਾ ਤਾਜ਼ਾ ਸਾਰਾ ਫਰੂਟ ਤਾਜ਼ਾ ਆ।
ਮੰਮਾ ਜੀ,
ਇੱਥੇ ਸਬਜ਼ੀਆਂ ਵੀ ਬਹੁਤ ਤਾਜ਼ੀਆਂ ਆ।
ਮੰਮਾ ਜੀ, ਆਂਦੇ ਹੋਏ ਅਨਾਰ ਲੈ ਆਇਓ, ਅਨਾਰ।
ਚਲੋ, ਉਹ ਇੱਕ ਗੱਡੀ ਆਪਣੀ ਪਿੱਛੇ ਆ।
ਸਾਹਿਬ ਦੀ ਸੂਈ ਅੜ ਗਈ, ਕਹਿੰਦਾ ਮੈਂ ਕੁਲਚੇ ਖਾਣੇ ਆ। ਮਾੜਾ ਜਿਹਾ ਪੁੱਛ ਕੇ ਲਿਆ ਤੂੰ ਕੁਲਚੇ ਖਾਣੇ, ਕਹਿੰਦਾ ਮੈਂ ਖਾਣੇ ਹੀ ਖਾਣੇ ਆ, ਮੈਨੂੰ ਲਿਆ ਕੇ ਦੋ।
ਨਹੀਂ ਖਾਏਗਾ ਇਹ ਕੁਲਚੇ। ਕਿੰਨੇ ਕਾ ਦੇ
ਭਾਈ ਮਿਰਚ ਨਾ ਜ਼ਿਆਦਾ ਪਾਈ, ਮਿਰਚ ਨਾ ਜ਼ਿਆਦਾ ਪਾਈ।
ਕਹਿੰਦਾ ਮੈਂ ਕੰਬਲ ਲੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਕੇਲੇ ਖਾ ਲਓ।
ਕਦੋਂ ਆਏ, ਕਦੋਂ ਆਏ, ਕਦੋਂ ਆਏ?
ਬਸ ਅੱਧਾ ਘੰਟਾ ਹੋਇਆ।
ਅਸੀਂ ਵੀ ਤੁਹਾਡੇ ਨਾਲ ਨਾਲ ਹੀ ਆਏ ਆ।
ਠੀਕ ਆ। ਰਾਹ ਰਾਹ 'ਚ ਹੀ ਦਿਖੇ ਤੁਸੀਂ ਵੀ ਸ਼ਾਇਦ ਹਨਾ?
ਹਾਂਜੀ ਹਾਂਜੀ, ਆਪਾਂ ਉੱਥੇ ਵੀ ਮਿਲੇ ਸੀ ਨਾ।
ਰਾਹ ਖਰਾਬ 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 ਜਿਹਾ ਹੀ ਸੀ ਰਾਹ, ਚੰਗਾ ਤਾਂ ਨਹੀਂ ਸੀ।
ਹਾਂ ਰਾਹ ਏਦਾਂ ਹੀ ਬਸ ਥੋੜਾ ਹੁਣ ਆਪਾਂ ਰਹਿ ਗਿਆ ਇੱਕ ਸੌ ਵੀਹ ਕਿਲੋਮੀਟਰ ਹੈ ਨਾ ਪੈਂਦਾ, ਥੋੜਾ ਹੀ ਰਹਿ ਹਾਂ ਥੋੜਾ ਰਹਿ ਗਿਆ
ਮੈਂ ਥੋੜਾ ਰਹਿ ਗਿਆ। ਇੱਕ ਸੌ ਦਸ ਤੋਂ ਥੋੜਾ ਹੀ ਰਹਿ ਗਿਆ ਆ। ਚਾਕਲੇਟ ਖਾਓਗੇ? ਚਾਕਲੇਟ।
ਬਸ, ਪਹੁੰਚ ਜਾਵਾਂਗੇ ਹੌਲੀ ਹੌਲੀ।
ਮੈਂ ਕਿਹਾ ਚਾਕਲੇਟ ਖਾਓਗੇ?
ਚਾਕਲੇਟ ਨਹੀਂ ਖਾਣੀ ਹੁਣ। ਸੰਗਤ ਸਾਡੀ ਆ ਗਈ ਆ ਹੁਣ, ਕਹਿੰਦੇ ਮਸੰਮੀਆਂ ਵੀ ਖਾਣੀਆਂ ਆ। ਅਸੀਂ ਖੜੇ ਆ ਜੀ ਸ਼੍ਰੀਨਗਰ, ਸ਼੍ਰੀਨਗਰ ਸ਼ਹਿਰ ਆ ਇੱਥੋਂ ਦਾ, ਉੱਤਰਾਖੰਡ ਦਾ। ਦੇਖੋ ਇੱਧਰ ਹੁਣ ਚੱਲ ਪਿਆ ਇਹ
ਛੋਲੇ ਕੁਲਚੇ।
ਹਾਂ ਮੇਰੇ ਪੁੱਤਾਂ ਨੂੰ ਲੱਗੀ ਸੀ ਭੁੱਖ ਤੇ ਸੂਈ ਅੜ ਗਈ ਵੀ ਅਸੀਂ ਖਾਣੇ ਹੀ ਆ ਕੁਲਚੇ।
ਮੈਂ ਹੂੰ ਲੰਚ ਦੀਦੀ ਬ੍ਰਾਂਚ।
ਭੁੱਖ ਨਹੀਂ ਸੀਗੀ, ਕੁਲਚੇ ਦੇਖ ਕੇ ਦਿਲ ਕਰਿਆ ਵੀ ਖਾਣੇ ਹੀ ਖਾਣੇ ਆ।
ਹਾਂ ਉਹ ਨੀਂਦ ਮਾੜੀ ਜਿਹਨੂੰ ਕਹਿੰਦੇ ਆ। ਚਲੋ ਚਲੋ ਪੇਟ ਤੇ ਰੱਜੂਗਾ ਹੀ, ਐਨਰਜੀ ਆਊਗੀ। ਚਲੋ ਆ ਮੇਰਾ ਪੁੱਤ ਆ ਫੜੋ, ਇਹ ਮਸੰਮੀਆਂ ਦੀਦੀ ਕਹਿੰਦੀ ਲੈ ਲਈਆਂ। ਕੁਲਚੇ ਗਰਮਾ ਗਰਮ।
ਗਰਮ ਗਰਮ ਕੁਲਚੇ, ਗਰਮ ਗਰਮ ਕੁਲਚੇ, श्रीनगर के मशहूर कुलचे।
ਬਸ।
ਟਿਸ਼ੂ ਦੇ ਦੋ ਯਾਰ।
ਹਾਂਜੀ ਗਾਇਸ, ਕੁਲਚੇ ਖਾਓ ਗਰਮਾ ਗਰਮ।
ਇਹ ਦੋ
अब ਚੱਲ ਕਰ ਕਰ ਸ਼ੁਰੂ।
ਮੈਂ ਬਸ ਹਾਂ ਭਈਆ, ਬਸ ਮੈਂ ਉਹ ਆ ਗਿਆ।
ਕਿੱਦਾਂ ਦਾ ਗੋਲਗੱਪੇ ਪੰਜਾਬ ਆ ਗਏ ਕਿ ਨਹੀਂ?
ਬਹੁਤ ਸਵਾਦ, ਮੂੰਹ ਕਰਾਰਾ ਹੋ ਗਿਆ।
ਚੱਲ ਸਹੀ ਹੈ।
ਪਾਣੀ ਸਵਾਦ ਆ।
ਪਾਣੀ ਵੀ ਸਵਾਦ
आ गया, आ गया।
ਸ਼੍ਰੀਨਗਰ ਦੇ ਗੋਲਗੱਪੇ।
ਆ। ਸ਼੍ਰੀਨਗਰ ਦੇ ਗੋਲਗੱਪੇ ਆ,
देखो गाइस, ये क्या है संतरी कलर का।
ਗੋਲਗੱਪਾ।
ਟਾਈਮ ਹੋ ਗਿਆ ਜੀ ਸਾਢੇ ਤਿੰਨ ਤੇ ਰਿਸ਼ੀਕੇਸ਼ ਪਹੁੰਚਣ ਵਾਲੇ ਆ, ਤਕਰੀਬਨ ਰਹਿ ਗਿਆ ਇੱਥੋਂ ਸੱਠ ਕੁ ਕਿਲੋਮੀਟਰ। ਤੇ ਥਕਾਵਟ ਹੋ ਗਈ ਥੋੜੀ ਜਿਹੀ, ਚਾਹ ਪੀ ਲਈਏ, ਕੁਲਚੇ ਛੋਲੇ ਖਾ ਕੇ ਤੇ ਹੁਣ ਆਪਾਂ ਘੰਟੇ ਕੁ ਬਾਅਦ ਬ੍ਰੇਕ ਲਈ ਆ। ਅਸੀਂ ਥੱਲੇ ਉਤਰੇ ਆਏ ਆ ਕਿੰਨਾ ਹਨਾ, ਥੱਲੇ ਉਤਰ ਕੇ ਇਹਨਾਂ ਦਾ
ਹਾਂਜੀ, ਆ ਦਸ ਕੁ ਬਾਰਾਂ ਫੁੱਟ ਹੈਗੇ ਆ ਥੱਲੇ।
ਬੇਸਮੈਂਟ ਹੀ ਕਹਿ ਲਓ ਹਨਾ। ਤੇ ਉਹ ਗੰਗਾ ਹੋਰ ਵੀ ਕਿੰਨੀ ਨੀਵੀਂ, ਤੇ ਹਜੇ ਇੱਕ ਪੌੜੀ ਇਹਨਾਂ ਦੀ ਹੋਰ ਨੀਵੀਂ ਥੱਲੇ।
ਆ ਗਰਾਊਂਡ ਜਿਹਾ ਇਹਨੇ ਮੈਨੂੰ ਲੱਗਦਾ ਉਹ ਕੈਂਪਿੰਗ ਵਾਸਤੇ ਬਣਾਇਆ ਹੋਣਾ ਹਨਾ।
ਹਾਂ ਹਾਂ, ਹੋ ਸਕਦਾ, ਹੋ ਸਕਦਾ ਇੱਥੇ।
ਅਰੇ ਮੰਮੀ, ਅਸੀਂ ਹੇਮਕੁੰਟ ਸਾਹਿਬ ਆ ਹਜੇ ਵੀ ਮੰਮਾ ਜੀ।
ਹੂੰ।
ਹਾਂਜੀ, ਹੁਣ ਆਪਾਂ ਚਾਹ ਪੀਣ ਦੇ ਲਈ ਇੱਥੇ ਚਾਹ ਆ ਗਈ ਆਪਣੀ।
ਲਿਆਈ ਆ ਚਾਹ ਵਧੀਆ ਲੱਗਦੀ ਹੈ ਨਾ ਇਹ ਸਮੈਲ ਤੋਂ ਅਦਰਕ ਉਦਰਕ ਪਾਇਆ।
ਆ ਦੇਖੋ ਇੱਧਰ ਵਿਊ ਦੇਖੋ।
ਉਹ ਜੀ ਮੀਂਹ ਆ ਗਿਆ।
ਆ ਦੇਖੋ ਫੇਰ ਮੀਂਹ ਆ ਗਿਆ। ਮੀਂਹ ਦਾ ਕੋਈ ਪਤਾ ਹੀ ਨਹੀਂ ਇੱਧਰ ਲੱਗਦਾ ਨਾ। ਸਵੇਰੇ ਆਪਾਂ ਨੂੰ ਕਿੱਥੇ ਗਾਇਆ ਸੀ ਮੀਂਹ ਉਦੋਂ?
ਇਹ ਸ਼ਿਵਨਗਰ ਦੇ ਲਾਗੇ।
ਹਾਂ, ਸਵੇਰੇ ਵੀ ਆਇਆ ਸੀਗਾ। ਤੇ ਹੁਣ ਤੇ ਆਪਾਂ ਰਿਸ਼ੀਕੇਸ਼ ਪਹੁੰਚਣ ਵਾਲੇ ਆ, ਪਰ ਪਿੱਛੇ ਆ, ਹਜੇ ਲੱਗ ਜਾਣਾ ਵਾ।
ਓਕੇ।
ਹਾਂਜੀ, ਆਹ ਦਰਸ਼ਨ ਕਰੋ, ਵੇਖੋ ਇੱਥੇ ਆ ਹੈਗਾ ਜੀ ਦੇਵ ਪ੍ਰਯਾਗ। ਅਸੀਂ ਥੋੜਾ ਇੱਥੇ ਸੰਗਮ ਹੁੰਦਾ ਦੋ ਨਦੀਆਂ ਦਾ।
ਸੰਗਮ ਆ, ਦੋ ਨਦੀਆਂ ਦਾ ਸੰਗਮ ਆ।
ਆਹ ਦੇਖੋ ਇੱਧਰ ਪਾਣੀ ਗ੍ਰੀਨ ਆ ਤੇ ਆ ਇਧਰੋਂ ਆ ਦੋਨੋਂ ਮਿਕਸ ਹੁੰਦੇ ਆ, ਮਿਕਸ ਹੋ ਕੇ
ਇਹ ਇਧਰੋਂ ਬਦਰੀਨਾਥ ਹੇਮਕੁੰਟ ਸਾਹਿਬ ਵੱਲੋਂ ਆਉਣ ਡਈ ਇੱਕ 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 ਆਉਣ ਡਈ ਆ ਆਪਣੇ ਕੇਦਾਰਨਾਥ ਵੱਲੋਂ।
ਸ਼ਾਮ ਦਾ
ਬਾਬਾ ਜੀ,
ਉਹ ਦੇਖ ਸ਼ਾਮ ਦਾ ਟਾਈਮ ਨਹੀਂ ਹੈਗਾ, ਨਹੀਂ ਸੀਗਾ ਆਪਣੇ ਕੋਲ ਨਹੀਂ। ਉਹ ਦੇਖੋ ਫੇਰ ਟਾਈਮ ਸਹੀ ਕਿਤੇ ਮਿਲੂਗਾ। ਉਹ ਸੰਗਤ ਉਹ ਥੱਲੇ ਜਾ ਕੇ ਆ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਆ ਦੇਖੋ ਇਸ਼ਨਾਨ ਕਰ ਰਹੇ ਆ। ਹਾਂ, ਆ ਗਏ ਹੋਏ ਆ।
ਸਾਰੇ ਇੱਥੇ ਰੁਕਦੇ ਆ ਸੰਗਮ ਦੇਖਣ ਲਈ, ਅਸੀਂ ਵੀ ਰੁਕੇ ਹੋਏ ਆ।
ਮੈਂ ਗਿਆ ਊਧਮ ਤਰਾਨਵੇਂ ਚ ਜਦੋਂ ਆਏ ਸੀ, ਇੱਥੇ ਰਹੇ ਤਿੰਨ ਤਿੰਨ ਰਾਤਾਂ ਰਹੇ ਹਾਂ।
ਹੈਲੋ ਕਰ ਦੋ।
ਅੱਛਾ ਅੱਛਾ।
ਹਾਂ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ।
ਚਲਿਏ ਯਾਰ, ਚਲੋ ਚਲੋ ਚਲਿਏ, ਚੱਲ ਚਲਿਏ। ਫੋਟੋ ਪ੍ਰਭ ਇੱਕ ਮੇਰੀ ਫੋਟੋ ਖਿੱਚ ਦੇ।
ਜੀ ਟਾਈਮ ਹੋ ਗਿਆ ਪੰਜ ਵੱਜ ਗਏ ਆ ਜੀ। ਦਿਨ ਇੱਥੇ ਛਿਪਣ ਵਾਲਾ ਹੋ ਗਿਆ। ਪਹਾੜਾਂ ਵਿੱਚ ਤਾਂ ਵੈਸੇ ਵੀ ਜਲਦੀ ਹਨੇਰਾ ਹੋ ਜਾਂਦਾ। ਆਹ ਦੇਖੋ, ਜਿੱਦਾਂ ਆਪਣੇ ਇੱਥੇ ਸੱਤ ਵਜੇ ਦਾ ਟਾਈਮ ਹੁੰਦਾ, ਇੱਥੇ ਐ ਲੱਗਦਾ ਆ ਪੰਜ ਵਜੇ। ਅਸੀਂ ਬਿਆਸੀ ਪਹੁੰਚਣ ਵਾਲੇ ਆ, ਇੱਕ ਕਿਲੋਮੀਟਰ ਪਿੱਛੇ ਆ ਬਿਆਸੀ ਤੋਂ। ਤੇ ਜੇ ਕਿਤੇ ਨਾ ਰੁਕੇ ਤੇ ਆਪਾਂ ਫਿਰ ਵੀ ਘੰਟਾ ਲੱਗ ਹੀ ਜਾਣਾ ਪਹੁੰਚਦਿਆਂ ਨੂੰ, ਹਨਾ।
ਦੋ ਮਿੰਟ
ਸੌ ਕਿਲੋਮੀਟਰ ਆ ਇਹ ਜੀ, ਇਹ ਆਪਣੇ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ। ਤੇ ਆਪਾਂ ਤਾਂ ਜੋਸ਼ੀ ਮਠ ਤੋਂ ਤੁਰੇ ਆ, ਵੀਹ ਕਿਲੋਮੀਟਰ ਵਿੱਚੋਂ ਕੱਢ ਲਓ, ਹਨਾ। ਰੁਕਦੇ ਰੁਕਾਉਂਦੇ ਦੋ ਕੁ ਘੰਟੇ ਗੱਡੀ ਲਗਾਤਾਰ ਚੱਲਦੀ ਆ, ਫੇਰ ਰੁਕ ਜਾਈਦਾ, ਫੇਰ ਰੁਕ ਜਾਈਦਾ, ਚਾਹ ਪੀ ਲਈਏ, ਕੁਛ ਖਾ ਪੀ ਲਈਏ, ਜਾਂ ਵੈਸੇ ਹੀ ਦੇਖਣ ਨੂੰ ਕਈ ਜਗ੍ਹਾ ਲੋਕੇਸ਼ਨਾਂ ਸੋਹਣੀਆਂ ਲੱਗਦੀਆਂ, ਉੱਥੇ ਰੁਕ ਜਾਂਦੇ ਆ, ਫੋਟੋ ਖਿਚਾਉਣ ਲੱਗ ਜਾਂਦੇ ਆ।
ਢਾਈ ਸੌ ਕਿਲੋਮੀਟਰ।
ਸਾਰੇ ਦਿਨ ਦੇ ਵਿੱਚ ਤਿੰਨ ਸੌ ਕਿਲੋਮੀਟਰ ਪੈਂਡਾ ਕੱਢ ਹੁੰਦਾ ਇਹ। ਤੀਹ ਕਿਲੋਮੀਟਰ ਦੀ ਐਵਰੇਜ ਦੇ ਨਾਲ ਗੱਡੀ ਚੱਲਦੀ ਹੈ ਘੰਟੇ ਨੂੰ।
ਆਜਾ ਆਜਾ।
ਉਹ ਇਹਨੂੰ ਕਰੋ ਸਟਾਰਟ ਕੀਤੀ।
ਉਦੋਂ ਦਾ ਹੀ ਬੜੇ ਮਜ਼ਾ ਆਇਆ।
ਹਾਏ, ਇਕੱਲਾ ਹੀ ਪਾਪਾ ਬਹਿ ਗਿਆ, ਬਾਕੀ ਦੇ ਵੀ ਆਵਾਜ਼ ਮਾਰ ਲਾ।
ਉਹਨੇ ਸਾਰੇ ਖਾ ਜਾਣੇ ਆ, ਤੁਸੀਂ ਦੂਜਿਆਂ ਨੂੰ ਵੀ ਬੁਲਾਉਂਦੇ। ਤੁਸੀਂ ਕਿਉਂ ਸਾਰੇ ਪਾਏ ਉਹਦੇ?
ਮੈਨੂੰ ਕੀ ਪਤਾ ਸੀਗਾ
ਕੀ ਲੈ ਗਿਆ?
ਉਹ ਇਕੱਲਾ ਹੀ ਬੈਠਾ ਖਾਈ ਜਾਂਦਾ।
ਖਾਈ ਜਾਂਦੇ, ਕੋਈ ਨਹੀਂ, ਅੱਜ ਚਲੋ।
ਦੀਦੀ।
ਚਲੋ।
ਸੱਤ ਵੱਜ ਗਏ ਆ ਜੀ, ਪਹੁੰਚ ਗਏ ਆਪਾਂ ਰਿਸ਼ੀਕੇਸ਼।
ਸਾਹਿਬ ਇੱਧਰ ਆ ਪੁੱਤ।
ਦੇਖੋ ਗਾਇਸ, ਕਿੰਨਾ ਤੇਜ਼ ਪਾਣੀ ਚੱਲਦਾ ਪਿਆ। ਲਕਸ਼ਮਣ ਝੂਲਾ ਆ ਦੇਖੋ, ਕਿੰਨੀ ਠੰਡੀ ਠੰਡੀ ਹਵਾ ਚੱਲਣ ਡਈ ਆ, ਦੇਖ ਲਓ ਗਾਇਸ।
ਕਿੰਨਾ ਸੋਹਣਾ ਨਾ ਨਜ਼ਾਰਾ, ਬਹੁਤ ਵਧੀਆ।
ਗੰਗਾ ਦਾ ਪਾਣੀ ਦੇਖ ਲਓ ਕਿੰਨਾ ਤੇਜ਼ ਆ।
ਲਓ ਜੀ, ਅਸੀਂ ਨਾ ਆਏ ਸੀਗੇ ਦਰਸ਼ਨ ਕਰਨ ਇੱਧਰ। ਬਹੁਤ ਸੋਹਣਾ ਵਿਊ ਆ ਸਾਹਮਣੇ ਗੰਗਾ ਦੇ ਕਿਨਾਰੇ। ਰਿਸ਼ੀਕੇਸ਼ ਰਿਸ਼ੀਕੇਸ਼ ਪਹੁੰਚ ਗਏ ਆ ਜੀ ਇਸ ਵੇਲੇ ਆਪਾਂ। ਤੇ ਆ ਇੱਥੇ ਸਟਾਲ ਲੱਗੇ ਹੋਏ ਸੀ ਸਾਰੇ ਤਕਰੀਬਨ, ਹੁਣ ਇਸ ਵੇਲੇ ਬੰਦ ਹੀ ਆ। ਤੇ ਇੱਧਰ ਇੱਕ ਸੀਗੇ ਮੈਡਮ, ਆਪਾਂ ਇਹਨਾਂ ਨੂੰ ਆਰਡਰ ਦਿੱਤਾ ਵੀ ਅੱਜ ਮੈਗੀ ਖਾਣੀ ਆ, ਮੈਗੀ ਬਣਾਉਣ ਡਏ ਆ ਸਾਡੇ ਲਈ। ਸੰਗਤਾਂ ਸਾਡੀਆਂ ਇੱਧਰ ਵੇਟ ਕਰਦੀਆਂ ਮੈਗੀ ਖਾਣ ਨੂੰ। ਤੇ
ਤਰ੍ਹਾਂ ਚੌਂਕੜੀ ਬਣਾ ਕੇ ਬਹਿ ਜਾਓ।
Thank you ਭਈਆ, thank you.
ਤਾਂ ਆ ਜਾਓ ਬਈ। ਗਰਮ ਆ।
ਸਾਹਿਬ ਇੱਧਰ ਆ ਜਾ ਮੇਰੇ ਕੋਲ, ਇੱਧਰ ਆ।
ਜਾਓ ਪਾਪਾ ਕੋਲ ਜਾ। ਆ ਮੈਨੂੰ ਛੱਡ ਦੇ।
ਚੱਲ
ਇੱਕ ਮਿੰਟ ਭਰਾ।
ਮੈਗੀ ਖਾ ਲਓ ਗਾਇਸ।
ਗਰਮ ਇੱਥੇ ਬਹਿ ਜਾ, ਇੱਥੇ ਇੱਥੇ ਇੱਥੇ
ਬੀਬੀ ਜੀ ਕੋ ਪਕੜਾ ਦੋ।
ਬੀਬੀ ਜੀ ਪਕੜੋ।
ਇੱਥੇ ਐਨੂੰ, ਇੱਥੇ ਇੱਥੇ ਜਾ, ਇੱਥੇ ਆ। ਓਏ ਆ ਜਾ ਇੱਥੇ, ਆ ਭਾਨ ਦੇ।
ਕੋਈ ਨਹੀਂ ਕੋਈ ਨਹੀਂ।
ਆ ਲੈ ਆ ਫੜ ਲਓ ਇਹਨੂੰ।
ਪਾ ਦਿੰਦੇ
ਉਹ ਭਰਾਵਾ ਤੁਹਾਡੀਆਂ ਚੰਗੀਆਂ ਸਲਾਹਾਂ ਪੈ ਗਿਆ ਤੁਸੀਂ।
ਪਤਾ ਨਹੀਂ।
ਸਭ ਉੱਠ ਕੇ ਪੁੱਤ, ਉੱਠ ਕੇ, ਉੱਠ ਕੇ।
एक उनको दे दो।
मैगी पार्टी खाओ पियो ऐश करो।
ਮੈਗੀ ਪਾਰਟੀ।
मैं तो फूक मार के ही खाऊंगा।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋਰਾ।
ਸਤਿ ਸ੍ਰੀ ਅਕਾਲ।
ਬਾਬਾ, ਮੈਂ ਬਹੁਤ ਲੰਬਾ ਕਹਿੰਦਾ, ਇਹਨਾਂ ਨਹੀਂ ਥੋੜਾ ਜਿਹਾ ਕਹਿੰਦਾ।
ਲੋ ਜੀ, ਪਹੁੰਚ ਗਏ ਜੀ ਅਸੀਂ ਦਰਸ਼ਨ ਦੀਦਾਰੇ ਕਰਕੇ
ਇੱਥੇ ਲਾ ਦਈਏ ਬਾਬਾ ਜੀ।
ਰਿਸ਼ੀਕੇਸ਼ ਗੁਰਦੁਆਰੇ।